ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੱਥਾ ਕਮੇਟੀ ਦੇ ਵੱਲੋਂ ਤਿੰਨ ਸੌ ਸੱਤਰ ਯਾਤਰੀਆਂ ਦਾ ਜੱਥਾ ਤਿੰਨ ਬੱਸਾਂ ਰਾਹੀਂ ਲੁਧਿਆਣਾ ਦੇ ਦਮੋਰੀਆ ਪੁਲ ਤੋਂ ਮੁੱਖ ਸੇਵਾਦਾਰ ਕੁਲਦੀਪ ਸਿੰਘ ਦੀਪਾ ਦੀ ਅਗਵਾਈ ਹੇਠ ਰਵਾਨਾ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੇ ਦਰਸ਼ਨਾਂ ਲਈ ਅੱਜ ਇਹ ਅਠਾਰ੍ਹਵੀਂ ਯਾਤਰਾ ਜਾ ਰਹੀ ਹੈ ਅਤੇ ਅੱਜ ਇਹ ਯਾਤਰਾ ਬੱਸ ਰਾਹੀਂ ਅੰਬਾਲਾ ਤੱਕ ਜਾ ਰਹੀ ਹੈ। ਉਸ ਤੋਂ ਬਾਅਦ ਰੇਲਵੇ ਟ੍ਰੇਨਾਂ ਰਾਹੀਂ ਤਖਤ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨਾਂ ਲਈ ਪਹੁੰਚ ਜਾਵੇਗੀ, ਕਿਉਂਕਿ ਜੋ ਕਿਸਾਨਾਂ ਵੀਰਾਂ ਨੇ ਰੇਲਵੇ ਟਰੈਕ ਬੰਦ ਕੀਤੇ ਹੋਏ ਹਨ, ਉਸ ਕਾਰਨ ਅੱਜ ਇਹ ਬੱਸਾਂ ਰਾਹੀਂ ਅੰਬਾਲਾ ਤੱਕ ਜਾ ਰਹੀ ਹੈ। ਅਤੇ ਅੱਜ ਅਸੀਂ ਉਸ ਅਕਾਲ ਪੁਰਖ ਦੇ ਚਰਨਾਂ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਕਿਸਾਨਾਂ ਵੀਰਾਂ ਦੇ ਮਸਲਿਆਂ ਨੂੰ ਜਲਦ ਤੋਂ ਜਲਦ ਹੱਲ ਕਰ ਦੇਣ। ਲੁਧਿਆਣਾ ਤੋਂ ਟਿੰਕੇ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੱਥਾ ਕਮੇਟੀ ਵੱਲੋਂ ਅਤੇ ਰਾਸ਼ਟਰੀ ਸਿੱਖ ਸੰਗਤ ਵੱਲੋਂ ਜਿਹੜੀ ਯਾਤਰਾ ਹਜ਼ੂਰ ਸਾਹਿਬ ਜਾਂਦੀ ਹੈ, ਇਹ ਅਠਾਰ੍ਹਵੀਂ ਯਾਤਰਾ ਸਾਡੀ ਜਾ ਰਹੀ ਹੈ। ਅੱਜ ਅਸੀਂ ਬੱਸਾਂ ਰਾਹੀਂ ਅੰਬਾਲੇ ਜਾ ਰਹੇ ਹਾਂ ਕਿ ਕਿਸਾਨ ਭਰਾਵਾਂ ਨੇ ਟਰੈਕ ਰੋਕੇ ਆ, ਇਹਦੇ ਵਾਸਤੇ ਵੀ ਕਿਸਾਨਾਂ ਦੀ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗੁਰਮੀਤ ਕੌਰ, ਪਤਨੀ ਸਰਦਾਰ ਕੁਲਦੀਪ ਸਿੰਘ, ਸੱਚਖੰਡ ਸ੍ਰੀ ਹਜੂਰ ਸਾਹਿਬ ਜੱਥਾ ਕਮੇਟੀ ਲੁਧਿਆਣਾ ਵੱਲੋਂ ਅੱਜ ਅਸੀਂ ਤਾਂ ਸ੍ਰੀ ਸੱਚਖੰਡ ਹਜੂਰ ਸਾਹਿਬ ਵਿਖੇ ਦਰਸ਼ਨਾਂ ਦਰਸ਼ਨ ਕਰਨ ਲਈ ਸੰਗਤਾਂ ਨੂੰ ਲੈ ਕੇ ਜਾ ਰਹੇ ਹਾਂ। ਇਹ ਜੱਥਾ ਤਕਰੀਬਨ ਸਤਾਰਾਂ ਅਠਾਰਾਂ ਸਾਲ ਤੋਂ ਹਰ ਸਾਲ ਯਾਤਰਾ ਲਈ ਜਾਂਦਾ ਹੈ। ਅਸੀਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਅੱਜ ਬੱਸਾਂ ਰਾਹੀਂ ਅਸੀਂ ਅੰਬਾਲਾ ਤੋਂ ਟ੍ਰੇਨ ਆਪਣੀ ਪਕੜ ਫੜਾਂਗੇ, ਤਾਂ ਜੋ ਕਿ ਲੁਧਿਆਣਾ ਰੇਲਵੇ ਸਟੇਸ਼ਨ ਟ੍ਰੇਨ ਨਹੀਂ ਆ ਰਹੀ, ਕਿਉਂਕਿ ਉੱਥੇ ਟ੍ਰੇਨਾਂ ਦੇ ਤੇ ਕਿਸਾਨ ਭਾਈ ਬੈਠੇ ਨੇ। ਅਸੀਂ ਉਹ ਵੀ ਕਹਿੰਦੇ ਆ ਵੀ ਉਹਨਾਂ ਦੇ ਵੀ ਮਸਲੇ ਹੱਲ ਹੋਣ ਤੇ ਸਾਰੀਆਂ ਸੰਗਤਾਂ ਖੁਸ਼ੀ-ਖੁਸ਼ੀ ਦਰਸ਼ਨ ਕਰਕੇ ਆਪਣੇ ਵਾਪਸ। ਇੱਕ ਸੌ ਸੱਤਰ ਯਾਤਰੀਆਂ ਦਾ ਜੱਥਾ ਅੱਜ ਤਾਂ ਸੱਚਖੰਡ ਸ੍ਰੀ ਹਜੂਰ ਸਾਹਿਬ ਨੰਦੇੜ ਜੀ ਦੇ ਦਰਸ਼ਨਾਂ ਨੂੰ ਅੰਬਾਲੇ ਤੋਂ ਟ੍ਰੇਨ ਪਕੜੇਗਾ।